ਜੰਗੀਆ ਪੋਥੀ ਥੱਲੇ ਰੱਖ ਕੇ ਵੀ ਤੈਂ ਮੱਥਾ ਟੇਕਿਆ ਸੀ, ਦਰੀ ਦੇ ਉੱਤੇ ਪੋਥੀ ਲੱਗੀ ਸੀ, ਅੱਗੇ ਵਾਸਤੇ ਉਹ ਪੋਥੀ ਨਹੀਂ ਰੱਖਣੀ ਅਦਬ ਦੇ ਨਾਲ, ਪੋਥੀ ਰੁਮਾਲਾਂ ਤੇ ਰੱਖ ਕੇ ਮੱਥਾ ਟੇਕਿਆ ਕਰ ਜਾਂ ਉੱਚੀ ਹੱਥ 'ਚ ਰੱਖ ਕੇ ਸੁਣ ਲਿਆ ਕਿ ਨਹੀਂ ਤੈਂ, ਅੱਗੇ ਵਾਸਤੇ ਥੱਲੇ ਨਾ ਲੱਗੇ ਦਰੀ ਤੇ ਜਿੱਥੇ ਪੈਰ ਰੱਖੀਦੇ ਆ। ਇੱਕ ਚੋਰ ਹੈ ਸਾਧ ਸੰਗਤ ਜੀ ਕਵਿਤਾ ਦੇ, ਜਿਵੇਂ ਕਵੀਆਂ ਦੇ ਚੋਰ ਹੁੰਦੇ ਆ, ਦੂਏ ਦੀ ਕਵਿਤਾ ਚੁਰਾ ਲੈਣੀ ਤੇ ਆਪਦਾ ਨਾਮ ਵਿੱਚ ਪਾ ਦੇਣਾ, ਇਹ ਚੋਰ ਕਵੀ ਹੁੰਦੇ ਹੈ। ਅਤੇ ਇੱਕ ਇਹੋ ਜਿਹੇ ਚੋਰ ਹੈ ਜਿਹੜੇ ਆਪਣੇ ਗੁਨਾਹਾਂ ਨੂੰ ਲੁਕੋ ਕੇ ਰੱਖਦੇ ਆ।
ਧਨਾਸਰੀ ਮਹੱਲਾ ਪਹਿਲਾ। ਚੋਰ ਸਲਾਹੇ ਚੀਤ ਨਾ ਭੀਜੈ।
ਸ੍ਰੀ Guru_Nanak_Dev ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਗਰੀਬ ਨਵਾਜ ਅੰਤਰਯਾਮੀ ਇੱਕ ਇਲਾਕੇ ਦੇ ਵਿੱਚ ਗਏ ਹੈ। ਉੱਥੇ ਭੂਮੀਆਂ ਚੋਰ ਸੀ, ਬੜਾ ਧਾੜਵੀ ਰਹਿੰਦਾ। ਉਹਦਾ ਸੁਭਾਅ ਸੀ ਬੜੀ ਭਾਰੀ ਚੋਰੀ ਕਰਿਆ ਕਰਦਾ। ਉਹ ਚੋਰੀ ਕਰਦੇ ਨੂੰ ਵੇਖ ਕਰਕੇ ਉੱਥੋਂ ਲੋਕਾਂ ਨੇ ਕਿਹਾ ਕਿ ਮਹਾਰਾਜ ਬੜਾ ਧਾੜਵੀ ਹੈ, ਇਹ ਹਟਦਾ ਨਹੀਂ, ਚੋਰੀ ਨਹੀਂ ਛੱਡਦਾ। ਗੁਰੂ ਮਹਾਰਾਜ ਸਾਹਿਬ ਦੇ ਪਾਸ ਉਹਨੂੰ ਲੈ ਕੇ ਆਏ। ਗਰੀਬ ਨਵਾਜ ਨੇ ਕਿਹਾ ਵੀ ਚੋਰੀ ਛੱਡ ਦੇ ਤਾਂ ਸਿੱਖ ਬਣਾਵਾਂਗੇ। ਇਹ ਕਹਿਣ ਲੱਗਾ ਮਹਾਰਾਜ ਮੈਨੂੰ ਆਦਤ ਹੈ ਚੋਰੀ ਕਰਨ ਦੀ, ਚੋਰੀ ਛੁੱਟਦੀ ਨਹੀਂ। ਮਹਾਰਾਜ ਕਹਿੰਦੇ ਚੰਗਾ, ਤੇਰੀ ਚੋਰੀ ਛਡਾਉਣ ਦਾ ਅਸੀਂ ਯਤਨ ਕਰਦੇ ਹਾਂ, ਤੂੰ ਐਂ ਕਰਿਆ ਕਰ, ਇੱਕ ਤਾਂ ਆਪਦੇ ਵਾਸਤੇ ਚੋਰੀ ਨਾ ਕਰਿਆ ਕਰ, ਇੱਕ ਇਹ ਬਚਨ ਮੰਨ, ਇੱਕ ਲੂਣ ਖਾ ਕੇ ਹਰਾਮ ਨਾ ਕਰਿਆ ਕਰ, ਦੋ ਤੇ ਤੀਜਾ ਗਰੀਬ ਮਾਰ ਨਾ ਕਰਿਆ ਕਰ, ਤੇ ਚੌਥਾ ਸੱਚ ਬੋਲਿਆ ਕਰ। ਇਹ ਚੋਰੀ ਛਡਾਉਣ ਦਾ ਯਤਨ ਗੁਰੂ ਸਾਹਿਬ ਨੇ ਉਹਦਾ ਕੀਤਾ। ਇਸ ਨੇ ਇਹ ਗੁਰੂ ਸਾਹਿਬ ਦੇ ਬਚਨ ਮੰਨ ਲਏ, ਕਹਿੰਦਾ ਚੰਗਾ ਮੈਂ ਸੱਚ ਬੋਲੂੰ ਤੇ ਆਪਦੇ ਵਾਸਤੇ ਨਹੀਂ ਚੋਰੀ ਕਰੂੰ, ਤੇ ਇਸੇ ਪ੍ਰਕਾਰ ਸੱਚੇ ਪਾਤਸ਼ਾਹ ਮੈਂ ਗਰੀਬ ਮਾਰ ਨਹੀਂ ਕਰਾਂਗਾ ਤੇ ਲੂਣ ਖਾ ਕੇ ਹਰਾਮ ਨਹੀਂ ਕਰਾਂਗਾ। ਇਹ ਗੁਰੂ ਸਾਹਿਬ ਦਾ ਬਚਨ ਮੰਨ ਕੇ ਭੂਮੀਆਂ ਰਹਿਣ ਲੱਗ ਗਿਆ। ਇੱਕ ਦਿਨ ਉਹ ਚੋਰੀ ਦੀ ਲਲਕ ਅਨੁਸਾਰ ਇੱਛਾ ਹੋਈ ਵੀ ਚੋਰੀ ਕਰੀਏ, ਫਿਰ ਸਤਿਗੁਰੂ ਦੇ ਬਚਨ ਚੇਤੇ ਆਏ। ਇੱਕ ਗਰੀਬ ਨੇ ਆ ਕੇ ਕਿਹਾ ਕਿ ਮੇਰੇ ਘਰ ਵਿੱਚ ਲੜਕੀ ਦਾ ਮੈਂ ਦਾਨ ਕਰਨਾ ਹੈ, ਮੇਰੇ 'ਚ ਹਿੰਮਤ ਨਹੀਂ, ਇਨਕਾ 500 ਰੁਪਈਆ ਮੇਰੇ ਕੋਲ ਹੋਵੇ ਤੇ ਮੈਂ ਆਪਣੀ ਲੜਕੀ ਜਿਹੜੀ ਹੈ ਉਹਦੀ ਸ਼ਾਦੀ ਕਰ ਦਿਆਂ। ਸੁਣ ਕੇ ਭੂਮੀਆਂ ਕਹਿੰਦਾ ਚੰਗਾ ਮੈਂ ਤੇਰਾ ਇੰਤਜ਼ਾਮ ਕਰਾਂਗਾ। ਜਿਸ ਵੇਲੇ ਇੰਤਜ਼ਾਮ ਕਰਨ ਵਾਸਤੇ ਇਹਨੂੰ ਸੋਚਿਆ ਵੀ ਹੁਣ ਚੋਰੀ ਕਿਵੇਂ ਕਰੀਏ, ਗੁਰੂ ਸਾਹਿਬ ਦਾ ਹੁਕਮ ਹੈ ਸੱਚ ਬੋਲਣ ਦਾ, ਇਹ ਝੂਠ ਬੋਲੇ ਬਿਨਾਂ ਚੋਰੀ ਹੋਣੀ ਨਹੀਂ। ਉਸ ਵੇਲੇ ਸਾਧ ਸੰਗਤ ਜੀ ਇਹਨ ਪਾਤਸ਼ਾਹੀ ਲਿਬਾਸ ਪਹਿਰ ਲਿਆ ਤੇ ਲਿਬਾਸ ਪਹਿਰ ਕੇ ਪਾਤਸ਼ਾਹ ਦੇ ਘਰ ਨੂੰ ਚੱਲਿਆ। ਜਿਸ ਵੇਲੇ ਪਾਤਸ਼ਾਹ ਦੇ ਘਰ ਨੂੰ ਚੱਲਿਆ, ਪਹਿਰੇਦਾਰਾਂ ਨੇ ਪੁੱਛਿਆ ਕੌਣ ਹੈ ਰਾਤ ਪਈ ਤੋਂ? ਕਹਿੰਦਾ ਚੋਰ।
ਉਹਨਾਂ ਨੇ ਸੋਚਿਆ ਵੀ ਇਹ ਕੋਈ ਪਾਤਸ਼ਾਹੀ ਮਲਾਪੀ ਆਦਮੀ ਹੈ ਤੇ ਚੋਰ ਕਹਿੰਦਾ ਇਹ ਲੰਘ ਜਾਣ ਤੋਂ ਸਾਰੀਆਂ ਡਿਊਟੀਆਂ ਲੰਘ ਗਿਆ। ਇਸ ਪ੍ਰਕਾਰ ਸਾਹਿਬ ਸਿੰਘ ਜੀ ਜਾਂਦਾ ਜਾਂਦਾ ਉਹ ਉਸ ਪਾਤਸ਼ਾਹ ਦੇ ਖਜ਼ਾਨੇ ਵਾਲੀ ਥਾਂ ਚਲਿਆ ਗਿਆ। ਜਾ ਕੇ ਉਸ ਨੇ ਖਜ਼ਾਨਾ ਭੰਨਿਆ। ਖਜ਼ਾਨਾ ਭੰਨ ਕੇ ਜਿੰਨੀ ਕੁ ਲੋੜ ਸੀ ਮਾਇਆ ਦੀ ਓਨੀ ਇਕੱਠੀ ਕਰ ਲਈ ਤੇ ਇਕੱਠੀ ਕਰਕੇ ਪੰਡ ਬੰਨ੍ਹ ਲਈ। ਕਹਿੰਦੇ ਪਾਤਸ਼ਾਹ ਦੇ ਘਰ ਆਏ ਆ, ਕੁਝ ਖਾਣਾ ਵੀ ਚਾਹੀਦਾ। ਇਸ ਖਿਆਲ ਨੂੰ ਲੈ ਕੇ ਲੋਭ ਲਹਿਰ ਹਲਕਾਇਆ। ਭਾਈ ਗੁਰਦਾਸ ਜੀ ਨੇ ਕਿਹਾ ਲੂਣ ਹਾਂਡਾ ਫੜਿਆ। ਚੋਰ ਗਿਆ ਕਰਸਾਹ ਦੇ ਜਾਂ ਅੰਦਰ ਵੜਿਆ, ਕੁੰਜਾ ਉੱਚਾ ਪਹਾੜ ਦਾ ਚੌਬਾਰੇ ਚੜ੍ਹਿਆ ਤੇ ਇਸ ਪ੍ਰਕਾਰ ਅਗਲਾਈ ਪੰਡ ਬੰਨ੍ਹ ਲੋਹ, ਇਸ ਪ੍ਰਕਾਰ ਲੋਭ ਲਹਿਰ ਹਲਕਾਇਆ, ਲੂਣ ਹਾਂਡਾ ਫੜਿਆ ਲੂਣ। ਇਸ ਪ੍ਰਕਾਰ ਸਾਧ ਸੰਗਤ ਜੀ ਉਸ ਨੇ ਕਿਸ ਕੱਖ ਨਾ ਖੜਿਆ, ਕੋਈ ਚੀਜ਼ ਨਾ ਲਈ, ਸਭ ਕੁਝ ਉੱਥੇ ਛੱਡ ਆਇਆ। ਰਾਜੇ ਨੇ ਸਵੇਰੇ ਪੁੱਛਿਆ, ਲੋਕਾਂ ਨੂੰ, ਚੋਰਾਂ ਨੂੰ, ਬਦਮਾਸ਼ਾਂ ਨੂੰ ਕੁੱਟ ਪਈ। ਉਸ ਵੇਲੇ ਕਿਹਾ ਗਰੀਬ ਮਾਰ ਨਹੀਂ ਕਰਾਉਣੀ ਚਾਹੀਦੀ। ਜਾ ਕੇ ਪੇਸ਼ ਹੋ ਗਿਆ। ਕਹਿੰਦੇ ਵੀ ਚੋਰੀ ਪਾਤਸ਼ਾਹ ਤੇਰੀ ਮੈਂ ਕੀਤੀ ਹੈ। ਕਹਿੰਦਾ ਲਗਿਆ ਕਿਉਂ ਨਹੀਂ? ਕਹਿੰਦੇ ਗੁਰੂ ਸਾਹਿਬ ਦਾ ਮੇਰੇ ਦਾ ਹੁਕਮ ਸੀ ਵੀ ਲੂਣ ਖਾ ਕੇ ਹਰਾਮ ਨਹੀਂ ਕਰਨਾ। ਮੈਂ ਤੇਰੇ ਘਰ ਚੂਰਨ ਥੋੜ੍ਹਾ ਜਿਹਾ ਮੂੰਹ 'ਚ ਪਾ ਲਿਆ ਸੀ, ਉਹਦੇ 'ਚ ਸੀ ਲੂਣ, ਇਸ ਕਰਕੇ ਰੱਤੀ ਕੁ ਲੂਣ ਵਿੱਚ ਖਾਣੇ ਕਰਕੇ ਮੈਂ ਨਹੀਂ ਲਗਿਆ ਕੁਛ। ਫਿਰ ਉਸ ਵੇਲੇ ਪਾਤਸ਼ਾਹ ਨੂੰ ਵਜ਼ੀਰ ਬਣਾ ਲਿਆ। ਵਜ਼ੀਰ ਬਣ ਕੇ ਫਿਰ ਸਿੱਖੀ ਦਾ ਪ੍ਰਚਾਰ ਕਰਨ ਲੱਗਾ। ਉਸ ਵੇਲੇ ਗੁਰੂ ਸਾਹਿਬ ਨੇ ਉਹਨੂੰ ਭੂਮੀਆਂ ਨੂੰ ਚੋਰੀ ਛੁਡਾ ਕੇ ਉਪਦੇਸ਼ ਬਖਸ਼ਿਆ ਸੀ। ਇਹ ਰਾਜੇ ਦੇ ਘਰ ਪੁੱਤਰ ਨਹੀਂ ਸੀ ਹੁੰਦਾ। ਪੁੱਤਰ ਹੋਣ ਵਾਸਤੇ ਇਹਨਾਂ ਸੰਗਤ 'ਚ ਅਰਦਾਸ ਕਰਾਈ, ਇਹ ਲੜਕੀ ਪੈਦਾ ਹੋਈ। ਸ੍ਰੀ Guru_Nanak_Dev ਮਹਾਰਾਜ ਸਾਹਿਬ ਸੰਤ ਮਸਤੂਆਣੇ ਵਾਲੇ ਬਚਨ ਸੁਣਾਉਂਦੇ ਸਨ ਕਿ ਵਿਚਰਦੇ ਜਿੱਥੇ ਮਸਤੂਆਣਾ ਗੁਰਦੁਆਰਾ ਹੈ, ਪਹਿਲਾਂ ਸੰਤਾਂ ਨੇ ਆਪ ਬਣਾਇਆ ਹੋਇਆ, ਇੱਥੇ ਸ੍ਰੀ Guru_Nanak_Dev ਸਾਹਿਬ ਬੀਆਬਾਨ 'ਚ ਬੈਠੇ ਸਨ। ਤੇ ਉਹ ਲੜਕੇ ਦੀ ਸ਼ਾਦੀ ਦਾ ਵਕਤ ਸੀ। ਲੜਕੇ ਦੀ ਕਿਸੇ ਦੀ ਰਾਜੇ ਦੀ ਲੜਕੀ ਨਾਲ ਮੰਗਿਆ ਗਿਆ। ਚੁਗਲਾਂ ਨੇ ਕਹਿ ਦਿੱਤਾ ਵੀ ਇਹ ਤਾਂ ਲੜਕੀ ਆ ਰਹੀ ਹੈ ਵਿਆਹੁਣ ਵਾਸਤੇ। ਰਸਤੇ ਵਿੱਚ ਕਹਿੰਦੇ ਸ਼ਿਕਾਰ ਨਿਕਲਿਆ। ਇਹ ਰਾਜਪੁੱਤਰ ਨੇ ਉਸ ਵੇਲੇ ਜਿਹੜਾ ਰਾਜੇ ਪੁੱਤਰ ਦੇ ਲਿਬਾਸ 'ਚ ਸੀ ਲੜਕੀ, ਇਹ ਗਿਆ ਜਦੋਂ ਬਣ ਵਿੱਚ ਹਰਨ ਦੇ ਮਗਰ, ਹਰਨ ਤਾਂ ਅਲੋਪ ਹੋ ਗਿਆ। ਅੱਗੇ ਗੁਰੂ ਨਾਨਕ ਸਾਹਿਬ ਤੇ ਬਾਲਾ ਮਰਦਾਨਾ ਬੈਠੇ ਵੇਖੇ, ਜਾ ਕੇ ਮੱਥਾ ਟੇਕਿਆ। ਮਹਾਰਾਜ ਨੇ ਆ ਕਿਹਾ ਬਾਲਕ, ਇਉਂ ਮਹਾਰਾਜ ਬਚਨ ਕਹਿਣ ਨਾਲ ਲੜਕੀ ਤੋਂ ਨਾਰੀ ਤੋਂ ਜੋ ਪੁਰਖ ਕਰਾਵੈ, ਇਉਂ ਇਸਤਰੀ ਜਾਮੇ ਤੋਂ ਇਹ ਪੁਰਖ ਦਾ ਜਾਮਾ ਇਹਦਾ ਹੋ ਗਿਆ।
ਇਸ ਤਰ੍ਹਾਂ ਗੁਰੂ ਸਾਹਿਬ ਦਾ ਸੰਗਤ ਦੀ ਅਰਦਾਸ ਪੂਰੀ ਕਰਾ ਕੇ ਉਹ ਬੱਚਾ ਦਾ ਰੂਪ ਬਣਾ ਦਿੱਤਾ। ਅਤੇ ਉੱਥੇ ਚੁਗਲਾਂ ਨੂੰ ਜਦੋਂ ਜਾ ਕੇ ਬਰੀਕ ਪੁਸ਼ਾਕ ਪਹਿਰਾ ਕੇ ਵੇਖਿਆ ਤੇ ਉਸ ਰਾਜੇ ਦੇ ਜਮਾਈ ਨੂੰ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਵੇਖ ਕੇ। ਇਸ ਪ੍ਰਕਾਰ ਭੂਮੀਆਂ ਜਿਹੜਾ ਚੋਰ ਸੀ, ਚੋਰੀ ਛੱਡ ਕੇ ਗੁਰੂ ਸਾਹਿਬ ਦਾ ਸਿੱਖ ਬਣ ਗਿਆ ਸੀ ਤੇ ਫਿਰ ਰਾਜੇ ਦਾ ਵਜ਼ੀਰ ਬਣ ਕੇ ਪਰਉਪਕਾਰ ਦੇ ਕੰਮ ਕਰਦਾ ਰਿਹਾ ਸੀ। ਉਹਨੂੰ ਉਪਦੇਸ਼ ਉਸ ਵਕਤ ਪਹਿਲਾਂ ਮਹਾਰਾਜ ਨੇ ਬਖਸ਼ਿਆ ਸੀ ਚੋਰੀ ਛਡਾਉਣ ਵਾਸਤੇ।
ਜੇ ਸੋ ਕੂੜੀਆ ਕੂੜ ਕਬਾੜ।
ਸਾਧ ਸੰਗਤ ਜੀ, ਚਾਰ ਪ੍ਰਕਾਰ ਦੇ ਚੋਰ ਮੰਨੇ ਹੈ। ਇੱਕ ਤਾਂ ਚੋਰ ਹੈ ਧਨ ਦੇ, ਇੱਕ ਚੋਰ ਹੈ ਸਾਧ ਸੰਗਤ ਜੀ ਕਵਿਤਾ ਦੇ, ਜਿਵੇਂ ਕਵੀਆਂ ਦੇ ਚੋਰ ਹੁੰਦੇ ਹੈ, ਦੂਏ ਦੀ ਕਵਿਤਾ ਚੁਰਾ ਲੈਣੀ ਤੇ ਆਪਦਾ ਨਾਮ ਵਿੱਚ ਪਾ ਦੇਣਾ, ਇਹ ਚੋਰ ਕਵੀ ਹੁੰਦੇ ਹੈ। ਅਤੇ ਇੱਕ ਇਹੋ ਜਿਹੇ ਚੋਰ ਹੈ ਜਿਹੜੇ ਆਪਣੇ ਗੁਨਾਹਾਂ ਨੂੰ ਲੁਕੋ ਕੇ ਰੱਖਦੇ ਆ। ਭੁਜੰਗੀਆ ਪੋਥੀ ਥੱਲੇ ਰੱਖ ਕੇ ਵੀ ਤੇ ਮੱਥਾ ਟੇਕਿਆ ਸੀ, ਦਰੀ ਦੇ ਉੱਤੇ ਪੋਥੀ ਲੱਗੀ ਸੀ, ਅੱਗੇ ਵਾਸਤੇ ਉਹ ਪੋਥੀ ਨਹੀਂ ਰੱਖਣੀ ਅਦਬ ਦੇ ਨਾਲ, ਪੋਥੀ ਰੁਮਾਲਾਂ ਤੇ ਰੱਖ ਕੇ ਮੱਥਾ ਟੇਕਿਆ ਕਰ, ਜਾਂ ਉੱਚੀ ਹੱਥ 'ਚ ਰੱਖ ਕੇ ਸੁਣ ਲਿਆ ਕਿ ਨਹੀਂ ਤੈਂ, ਅੱਗੇ ਵਾਸਤੇ ਥੱਲੇ ਨਾ ਲੱਗੇ ਦਰੀ ਤੇ ਜਿੱਥੇ ਪੈਰ ਰੱਖੀਦੇ ਆ। ਇਹ ਮਨਜੀਤ ਸਿੰਘ ਤੇਰਾ ਨਾਂ ਹੈ।
ਜੇ ਸੋ ਕੂੜੀਆ ਕੂੜ ਕਬਾੜ।
ਇਹ ਕਹਿੰਦੇ ਹਨ ਜੇ ਸੌ ਕੂੜੀਆ ਕੂੜ ਕੁਵਾਰ, ਇੱਕ ਹੈ ਤਾਂ ਆਦਮੀ ਮਨ ਦਾ ਚੋਰ, ਆਪਦੇ ਔਗਣ ਕੀਤਿਆਂ ਨੂੰ ਮਨ 'ਚ ਲੁਕੋ ਕੇ ਰੱਖਣਾ, ਕਿਸੇ ਨੂੰ ਪੁੱਛਣਾ ਵੀ ਕੀ ਹਾਲਤ ਹੈ, ਮੈਂ ਤਾਂ ਤਿਆਰ ਬਰ ਤਿਆਰ ਹੋਇਆ, ਭਾਵੇਂ ਕੁਰਹਿਤੀਆ ਹੋਵੇ, ਬੱਜਰ ਕੁਰਹਿਤਾਂ ਕਰਨ ਵਾਲਾ ਹੋਵੇ, ਫੇਰ ਕਹਿਣਾ ਜੀ ਮੈਂ ਤਾਂ ਤਿਆਰ ਬਰ ਤਿਆਰ ਹਾਂ, ਪੰਜਾਂ ਪਿਆਰਿਆਂ 'ਚ ਲੱਗ ਜਾਣਾ। ਉਸੇ ਪ੍ਰਕਾਰ ਜਦੋਂ ਕੋਈ ਲੋੜ ਪਵੇ ਉੱਥੋਂ ਕਹਿਣਾ ਮੈਂ ਤਿਆਰ ਬਰ ਤਿਆਰ ਹਾਂ। ਇਹ ਮਨ ਦੀ ਚੋਰੀ ਹੈ, ਮਨ 'ਚ ਲੁਕੋ ਕੇ ਆਪਣੇ ਗੁਨਾਹਾਂ ਨੂੰ ਰੱਖਣਾ। ਸੰਗਤ ਚੋਂ ਜਿਹੜਾ ਇੱਥੇ ਨਾ ਬਖਸ਼ਾਊਗਾ ਉਹਦੇ ਕਿਤੇ ਨਹੀਂ ਬਖਸ਼ੇ ਜਾਣ। ਕਈਆਂ ਆਦਮੀਆਂ ਨੇ ਆਪਣੀਆਂ ਲੜਕੀਆਂ ਦੇ, ਭੈਣਾਂ ਦੇ ਪੈਸੇ ਲਏ ਸੀ, ਜਦੋਂ ਇਹ ਗੁਰੂ ਸਾਹਿਬ ਦਾ ਸ਼ਬਦ ਸੁਣਿਆ ਉਹਨਾਂ ਨੂੰ ਦੀਵਾਨ ਵਿੱਚ ਆ ਕੇ 700-700 ਰੁਪਈਆ ਜਿਹਨਾਂ ਲਿਆ ਸੀ, ਝੋਲੀ 'ਚ ਲੜਕੀ ਦੇ ਪਾ ਕੇ ਮਾਫੀਆਂ ਲਈਆਂ, ਕਾਲੇ ਮੂੰਹ ਕਰਨ ਤੱਕ ਗਏ ਵੀ ਸਾਨੂੰ ਬਖਸ਼ ਲਓ ਜਿਵੇਂ ਬਖਸ਼ੇ ਜਾਈਏ। ਕਿਉਂ ਗੁਰੂ ਸਾਹਿਬ ਬਖਸ਼ ਦਿੰਦੇ ਹੈ ਜਿਹੜਾ ਸੰਗਤ 'ਚ ਬਖਸ਼ਾ ਲਵੇ, ਆਪਣੇ ਔਗਣਾਂ ਨੂੰ ਛੱਡ ਦੇਵੇ। ਅਤੇ ਇਸ ਪ੍ਰਕਾਰ ਇਹ ਮਨ ਦੀ ਚੋਰੀ ਹੈ। ਇੱਕ ਹੈ ਸਾਧ ਸੰਗਤ ਜੀ ਨਾਮ ਵੱਲੋਂ ਚੋਰ, ਜਿਨ੍ਹਾਂ ਬਾਬਤ ਕਹਤੇ ਤਸਕਰ ਜੋ ਨਾਮ ਨਾ ਲਵੇ ਬਾਸੇ ਕੋਟ ਪੰਚਾਸਾ। ਇਹ ਚਾਰੇ ਪ੍ਰਕਾਰ ਦੇ ਚੋਰਾਂ ਦੀ ਹਾਲਤ ਉੱਥੇ ਦੱਸੀ ਹੈ।